ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਭਾਰਤੀ ਜਸੂਸ ਮੋਹਨਲਾਲ ਭਾਸਕਰ ਦੇ ਜੀਵਨ ਦੇ ਭਾਗ 6ਵੇਂ ਬਾਰੇ। ਸੋ ਭਾਗ 5ਵੇਂ ਵਿੱਚ ਤੁਸੀਂ ਵੇਖਿਆ ਵੀ ਮੋਹਨਲਾਲ ਨੂੰ ਲਾਹੌਰ ਦੇ ਬਦਨਾਮ ਇੰਟਰੋਗੇਸ਼ਨ ਸੈਂਟਰ ਵਿੱਚ ਲਿਜਾਇਆ ਗਿਆ। ਹੁਣ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਇਹਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣਾ। ਸੋ ਸ਼ਾਹੀ ਕਿਲ੍ਹਾ ਬੜੇ ਵੱਡੇ ਇਲਾਕੇ ਨੂੰ ਘੇਰੀ ਖੜਾ ਹੈ। ਇਸ ਵਿੱਚ 5 ਲੱਖ ਲੋਕ ਰਹਿ ਸਕਦੇ ਨੇ। ਮਹਾਰਾਜਾ ਰਣਜੀਤ ਸਿੰਘ ਦੇ ਜ਼ਮਾਨੇ ਵਿੱਚ ਇੱਥੇ ਫੌਜ ਰਿਹਾ ਕਰਦੀ ਸੀ। ਇਸ ਦੀ ਤਾਮੀਰ ਦੀ ਸ਼ੁਰੂਆਤ ਸ਼ਾਹਜਹਾਂ ਦੇ ਜ਼ਮਾਨੇ ਵਿੱਚ ਹੋਈ ਸੀ। ਇਸ ਨੂੰ ਰਣਜੀਤ ਸਿੰਘ ਨੇ ਪੂਰਾ ਕਰਵਾਇਆ ਸੀ। ਸ਼ਾਹੀ ਮਸਜਿਦ ਇਸ ਦੇ ਕੋਲ ਹੀ ਹੈ। ਸ਼ਾਹੀ ਕਿਲ੍ਹੇ ਦੇ ਵੱਡੇ ਦਰਵਾਜ਼ੇ ਦੇ ਸਾਹਮਣੇ ਗੁਰੂ ਅਰਜਨ ਦੇਵ ਜੀ ਦਾ ਗੁਰਦੁਆਰਾ ਹੈ, ਜਿੱਥੇ ਉਹਨਾਂ ਨੇ ਸ਼ਹਾਦਤ ਪਾਈ ਸੀ। ਰੌਂਗਟੇ ਖੜੇ ਹੋ ਜਾਂਦੇ ਨੇ ਜਦ ਅਸੀਂ ਇਸ ਗੱਲ ਦੀ ਕਲਪਨਾ ਕਰਦੇ ਹਾਂ ਕਿ ਕਿਸ ਤਰ੍ਹਾਂ ਗੁਰੂ ਜੀ ਅੱਖ ਬੰਦ ਕੀਤੀ ਬੈਠੇ ਸਨ ਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੇ ਸਨ, ਜਦ ਕਿ ਦੁਸ਼ਮਣ ਗਰਮ ਕੜਾਹਿਆਂ ਵਿੱਚੋਂ ਤਪਦੀ ਹੋਈ ਰੇਤ ਉਹਨਾਂ ਦੇ ਸਿਰ ਤੇ ਪਾ ਰਹੇ ਸਨ। ਹੁਣ ਇਸ ਗੁਰਦੁਆਰੇ ਦੀ ਸੁੰਦਰਤਾ ਨੂੰ ਵਧਾਇਆ ਜਾ ਰਿਹਾ ਹੈ। ਉਹ ਵੱਡੀ ਜ਼ਮੀਨਦੋਸ਼ ਕੋਠੜੀ ਜਿਸ ਵਿੱਚ ਮੈਨੂੰ ਰੱਖਿਆ ਗਿਆ ਸੀ, ਹਾਥੀ ਖਾਨਾ ਹੁੰਦੀ ਸੀ। ਰਾਜਿਆਂ ਦੇ ਜ਼ਮਾਨਿਆਂ ਵਿੱਚ ਇੱਥੇ ਹਾਥੀ ਬੰਨ੍ਹਿਆ ਕਰਦੇ ਸਨ। ਇਸ ਦੇ 4-4 ਫੁੱਟ ਚੌੜੇ ਗੋਲ ਖੰਭਿਆਂ ਦੇ ਨਾਲ ਹਾਥੀ ਆਪਣੀ ਪਿੱਠ ਖੁਰਕਿਆ ਕਰਦੇ ਸਨ। ਇੱਥੇ ਸੂਰਜ ਦੀਆਂ ਕਿਰਨਾਂ ਨਹੀਂ ਪਹੁੰਚਦੀਆਂ। ਇੱਕ ਮੁਨਸ਼ੀ ਬਸ਼ੀਰ ਇਹਨਾਂ ਕੋਠੜੀਆਂ ਦਾ ਇੰਚਾਰਜ ਸੀ। ਉਹ ਬੜੇ ਰੁੱਖੇ ਸੁਭਾਅ ਦਾ ਸੀ। ਮੈਨੂੰ ਪੌੜੀਆਂ ਤੋਂ ਉੱਤੇ ਲੈ ਜਾਇਆ ਗਿਆ। ਉਹਦੀਆਂ ਦਹਾੜਾਂ ਯਾਨੀ ਕਿ ਚੀਖਾਂ ਸੁਣ ਕੇ ਸ਼ਾਹੀ ਕਿਲ੍ਹੇ ਦੀਆਂ ਪੁਰਾਣੀਆਂ ਦੀਵਾਰਾਂ ਕੰਬ ਜਾਇਆ ਕਰਦੀਆਂ ਨੇ ਅਤੇ ਨਜ਼ਰਬੰਦਾਂ ਦੇ ਦਿਲ ਡੁੱਬਣ ਲੱਗਦੇ ਨੇ। ਉਹ ਗਿੜਗੜਾ ਕੇ ਦੁਆ ਕਰਦੇ ਸਨ, ਯਾ ਮਾਲਕ, ਸਾਡੀ ਤਫਤੀਸ਼ ਗੁਲ ਅਨਾਰ ਖਾਂ ਨਾ ਕਰੇ। ਜ਼ਿਆਦਾਤਰ ਅਪਰਾਧੀ ਜਦ ਉਸ ਦੀ ਪੁੱਛਗਿੱਛ ਦੇ ਕਮਰੇ ਤੋਂ ਬਾਹਰ ਨਿਕਲਦੇ ਤਾਂ ਜਾਂ ਉਹਨਾਂ ਦੀਆਂ ਉਂਗਲੀਆਂ ਮੁੜੀਆਂ ਹੁੰਦੀਆਂ ਜਾਂ ਬਾਂਹ ਟੁੱਟੀ ਹੋਈ ਹੁੰਦੀ ਜਾਂ ਫਿਰ ਉਹ ਲੰਗੜਾ ਕੇ ਚੱਲ ਰਹੇ ਹੁੰਦੇ ਸਨ। ਉਹ ਇੱਕ ਖੌਫ ਸੀ, ਜਿਉਂਦਾ ਜਾਗਦਾ ਖੌਫ। ਸ਼ੇਖ ਅਬਦੁਰ ਰਹਿਮਾਨ VSP, Chaudhary Afzal Beg ਉਰਫ ਮੁਹੰਮਦ ਅਜ਼ੀਮ ਦੁਰਾਨੀ ਇੰਸਪੈਕਟਰ ਤੇ ਇੱਕ ਮਲਕ ਸਾਹਿਬ ਆਪਣੇ ਜ਼ਾਲਮਾਨਾ ਸਲੂਕ ਲਈ ਮਸ਼ਹੂਰ ਸਨ। ਉੱਥੇ ਇੱਕ ਬੁੱਢਾ ਸਰਦਾਰ ਖਾਨ ਚਮਕਦੀਆਂ ਬਿੱਲੀਆਂ ਅੱਖਾਂ ਵਾਲਾ ਚਿਹਰਾ ਪੜ੍ਹ ਕੇ ਮਨ ਦੀ ਗੱਲ ਸਮਝਣ ਵਿੱਚ ਮਾਹਰ ਸੀ। ਸਬ ਇੰਸਪੈਕਟਰ ਹੋਣ ਦੇ ਬਾਵਜੂਦ ਰਾਜਾ ਗੁਲ ਅਨਾਰ ਖਾਂ ਦਾ ਬਹੁਤ ਮਾਣ ਸੀ ਤੇ ਜੋ ਨਤੀਜਾ ਉਹ ਕੱਢ ਦਿੰਦਾ, ਆਖਰ ਮੰਨਿਆ ਜਾਂਦਾ ਸੀ। ਉਹ 28 ਸਾਲ ਦਾ ਨੌਜਵਾਨ ਸੀ ਤੇ ਉਸ ਦਾ ਪੁੱਛਗਿੱਛ ਦਾ ਤਰੀਕਾ ਇਹੋ ਜਿਹਾ ਸੀ ਕਿ ਉਹਦੇ ਸਾਹਮਣੇ ਨਜ਼ਰਬੰਦ ਲੋਕ ਰਿਕਾਰਡ ਦੀ ਤਰ੍ਹਾਂ ਵੱਜਣ ਲੱਗਦੇ ਸਨ, ਜਿੱਥੇ ਜ਼ਰਰਾ ਵੀ ਕੋਈ ਇੱਧਰ-ਉੱਧਰ ਭਟਕਿਆ ਕਿ ਉਹ ਚੀਤੇ ਦੀ ਤਰ੍ਹਾਂ ਟੁੱਟ ਪੈਂਦਾ ਤੇ ਉਸ ਦੇ ਸ਼ਿਕਾਰ ਦਾ ਕੋਈ ਨਾ ਕੋਈ ਅੰਗ ਟੁੱਟਿਆ ਹੋਇਆ ਮਿਲਦਾ। ਉਹ ਆਪਣੇ ਕੰਮ ਦੇ ਬਾਰੇ ਵਫਾਦਾਰ ਸੀ ਤੇ ਅਕਸਰ ਹੀ ਆਪਣੀਆਂ ਰਾਤਾਂ ਸ਼ਾਹੀ ਕਿਲ੍ਹੇ ਵਿੱਚ ਤਫਤੀਸ਼ ਕਰਦੇ ਹੋਏ ਗੁਜ਼ਾਰਦਾ ਸੀ। ਇੱਕ ਦਿਨ ਚਿੜੀਆ ਦੇ ਚਹਿਚਹਾਣ ਨਾਲ ਜਦ ਸਵੇਰ ਦਾ ਅੰਦਾਜ਼ਾ ਹੋਇਆ ਤਾਂ ਮੈਂ ਨਹਾ ਕੇ ਬੈਠ ਗਿਆ। ਉਸ ਦੇ 1 ਘੰਟੇ ਬਾਅਦ ਦਰਵਾਜ਼ਾ ਖੜਕਿਆ। ਮੁਨਸ਼ੀ ਬਸ਼ੀਰ ਨੇ ਮੈਨੂੰ ਬਾਹਰ ਆਉਣ ਨੂੰ ਕਿਹਾ। ਉਸ ਨੇ ਮੈਨੂੰ ਹੱਥਕੜੀ ਲਗਾਈ ਤੇ ਪਿੱਛੇ ਆਉਣ ਦਾ ਇਸ਼ਾਰਾ ਕੀਤਾ। ਪਿੱਛੇ ਪਿੱਛੇ ਇੱਕ ਬੰਦੂਕਧਾਰੀ ਚੱਲ ਰਿਹਾ ਸੀ। ਪਲ ਭਰ ਦੇ ਲਈ ਜਿਸਮ ਵਿੱਚ ਇੱਕ ਸਿਰਨ ਜਿਹੀ ਦੌੜ ਗਈ। ਜਦ ਅੱਖਾਂ ਤੋਂ ਪੱਟੀ ਖੁੱਲ੍ਹੀ ਤਾਂ ਮੇਜਰ ਇਜਾਜ਼ ਮਕਸੂਦ ਮੇਰੇ ਸਾਹਮਣੇ ਸੀ। ਮੈਂ ਉਸ ਨੂੰ ਸਲਾਮ ਕੀਤਾ। ਉਸ ਨੇ ਮੈਨੂੰ ਕੁਰਸੀ ਤੇ ਬੈਠਣ ਨੂੰ ਕਿਹਾ ਤੇ ਮੇਰਾ ਹਾਲ ਚਾਲ ਪੁੱਛਿਆ।
ਐਵੇਂ ਇੱਧਰ ਉੱਧਰ ਦੀ ਗੱਲ ਕਰਨ ਤੋਂ ਬਾਅਦ ਉਹ ਆਪਣੇ ਮਕਸਦ ਤੇ ਆਇਆ ਵੀ ਭਾਸਕਰ, ਜੇਕਰ ਇੱਥੇ ਤੂੰ ਆਪਣੇ ਬਿਆਨ ਵਿੱਚ ਕਿਸੇ ਤਰ੍ਹਾਂ ਇਹ ਕਹਿ ਦੇਵੇਂ ਕਿ ਤੂੰ ਗੁਲਬਰਗ ਵਿੱਚ ਮੇਜਰ ਆਸਿਫ ਨਾਲ ਮਿਲਣਾ ਸੀ, ਤੇ ਮੈਂ ਹਲਫ ਉਠਾ ਕੇ ਤੈਨੂੰ ਯਕੀਨ ਦਿਲਾਉਣਾ ਕਿ ਮੈਂ ਤੈਨੂੰ ਆਜ਼ਾਦ ਕਰ ਦੇਵਾਂਗਾ ਤੇ ਤੇਰੇ ਮੁਲਕ ਵਾਪਸ ਭੇਜ ਦਿਆਂਗਾ। ਮੈਂ ਇੱਕ ਪਲ ਸੋਚਿਆ ਤੇ ਸਮਝ ਗਿਆ ਕਿ ਇਸ ਸ਼ਖਸ ਦੀ ਨੀਅਤ ਕੀ ਹੈ। ਮੇਜਰ ਆਸਿਫ ਜ਼ਰੂਰ ਇਸ ਤੋਂ ਸੀਨੀਅਰ ਹੋਵੇਗਾ ਤੇ ਇਸ ਦੀ ਤਰੱਕੀ ਦੇ ਰਸਤੇ ਵਿੱਚ ਰੁਕਾਵਟ ਹੋਵੇਗਾ, ਜਾਂ ਫਿਰ ਇਸ ਨਾਲ ਉਸ ਦੀ ਕੋਈ ਦੁਸ਼ਮਣੀ ਚੱਲਦੀ ਹੋਵੇਗੀ ਤੇ ਇਹ ਮੇਰੇ ਮੋਢੇ ਤੋਂ ਬੰਦੂਕ ਰੱਖ ਕੇ ਚਲਾਉਣਾ ਚਾਹੁੰਦਾ ਹੈ। ਜਨਾਬ ਮੇਜਰ ਸਾਹਿਬ, ਆਪ ਇਹ ਗੱਲ ਜਾਣਦੇ ਹੋ ਕਿ ਇਹ ਬਿਲਕੁਲ ਝੂਠ ਹੈ। ਮੈਂ ਜੋ ਬਿਆਨ ਉੱਥੇ ਦਿੱਤਾ ਹੈ ਉਸ ਵਿੱਚ ਇਸ ਦਾ ਕਿਤੇ ਵੀ ਜ਼ਿਕਰ ਨਹੀਂ ਹੈਗਾ। ਹੁਣ ਇਸ ਮੁਕਾਮ ਤੇ ਮੈਂ ਆਪਣੇ ਬਿਆਨ ਬਦਲ ਕੇ ਆਪਣੇ ਲਈ ਮੁਸੀਬਤ ਖੜ੍ਹੀ ਕਰਨ ਦਾ ਖਤਰਾ ਮੁੱਲ ਨਹੀਂ ਲੈ ਸਕਦਾ, ਮੈਂ ਕਿਹਾ। ਇਸ ਲਈ ਤੈਨੂੰ ਫਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤੇਰੇ ਬਿਆਨ ਵਿੱਚ ਤਬਦੀਲ ਕਰਨਾ ਮੇਰੇ ਲਈ ਇੱਕ ਬਹੁਤ ਮਾਮੂਲੀ ਜਿਹੀ ਗੱਲ ਹੈ। ਮੈਂ ਉਹਨਾਂ ਨੂੰ ਦੁਬਾਰਾ ਟਾਈਪ ਕਰਵਾ ਲਵਾਂਗਾ, ਸਿਰਫ ਤੇਰੀ ਰਜ਼ਾਮੰਦੀ ਚਾਹੀਦੀ ਹੈ, ਉਹਨੇ ਕਿਹਾ। ਹੁਣ ਇਹ ਖੂਬਸੂਰਤ ਇਨਸਾਨ ਮੈਨੂੰ ਦੁਨੀਆ ਦਾ ਸਭ ਤੋਂ ਗੰਦਾ ਤੇ ਬਦਤਰੀਨ ਜਾਨਵਰ ਨਜ਼ਰ ਆ ਰਿਹਾ ਸੀ ਤੇ ਇਸ ਦਾ ਗੋਰਾ ਰੰਗ ਇੱਕ ਕੋੜ੍ਹ ਦਿਖਾਈ ਦੇ ਰਿਹਾ ਸੀ। ਆਪਣੇ ਇੱਕ ਸਾਥੀ ਅਫਸਰ ਦੇ ਨਾਲ ਇਹ ਉਸ ਦੀ ਸਭ ਤੋਂ ਕਮੀਨੀ ਹਰਕਤ ਤੇ ਗੱਦਾਰੀ ਸੀ। ਮਹਿਜ ਉਸ ਦੀ ਗਲਤੀ ਇਹ ਸੀ ਕਿ ਉਹ ਇਸ ਤੋਂ ਸੀਨੀਅਰ ਸੀ। ਮੇਰੀ ਹਾਲਤ ਇਸ ਵਕਤ ਇਹੋ ਜਿਹੀ ਨਹੀਂ ਸੀ ਕਿ ਮੈਂ ਆਪਣੀ ਨਫ਼ਰਤ ਦਾ ਇਜ਼ਹਾਰ ਕਰ ਸਕਦਾ। ਤੇਰੇ ਲਈ ਖੁਸ਼ਖਬਰੀ ਹੈ, ਉਹਨੇ ਕਿਹਾ, ਵੀ ਤੇਰਾ ਸਾਥੀ ਅਮਰੀਕ ਸਿੰਘ, ਜਿਸ ਨੇ ਤੈਨੂੰ ਗ੍ਰਿਫਤਾਰ ਕਰਵਾਇਆ ਸੀ, ਗ੍ਰਿਫਤਾਰ ਕਰ ਲਿਆ ਗਿਆ ਅਤੇ ਉਹ ਇੱਥੇ ਕਿਤੇ ਸ਼ਾਹੀ ਕਿਲ੍ਹੇ ਵਿੱਚ ਤੇਰੇ ਆਸ-ਪਾਸ ਦੀ ਕੋਠੜੀਆਂ ਵਿੱਚ ਹੈ, ਉਹਨੇ ਦੱਸਿਆ। ਇਹੋ ਇੱਕ ਨਾਮ ਹੈ ਗੱਦਾਰਾਂ ਦੇ ਲਈ ਜੋ ਕਿ ਸਿਕੰਦਰ ਨੇ ਰਾਜਾ ਅੰਬੀ ਨੂੰ ਦਿੱਤਾ ਸੀ, ਜੋ ਮੁਹੰਮਦ ਗੌਰੀ ਨੇ ਜੈਚੰਦ ਨੂੰ ਦਿੱਤਾ ਸੀ। ਇਸ ਵਿੱਚ ਹੈਰਾਨ ਹੋਣ ਦੀ ਕੋਈ ਗੱਲ ਨਹੀਂ ਹੈਗੀ ਤੇ ਨਾ ਹੀ ਮੇਰੇ ਲਈ ਕੋਈ ਖੁਸ਼ੀ ਦੀ ਖਬਰ ਹੈ। ਜਿੱਥੋਂ ਤੱਕ ਮੇਜਰ ਆਸਫ ਦੇ ਬਾਰੇ ਬਿਆਨ ਦੇਣ ਦਾ ਸਬੰਧ ਹੈ, ਮੈਂ ਤੁਹਾਨੂੰ ਸਪਸ਼ਟ ਕਰ ਦਿਆਂ ਕਿ ਹੋ ਸਕਦਾ ਹੈ ਵੀ ਤੁਹਾਡੀ ਉਸ ਨਾਲ ਕੋਈ ਦੁਸ਼ਮਣੀ ਹੋਵੇ, ਲੇਕਿਨ ਮੇਰੀ ਨਹੀਂ ਹੈਗੀ। ਮੇਰੇ ਵਿੱਚ ਉਸ ਦੇ ਬੱਚਿਆਂ ਦੀਆਂ ਬਦਦੁਆਵਾਂ ਲੈਣ ਦਾ ਹੌਸਲਾ ਨਹੀਂ ਹੈਗਾ। ਇਸ ਲਈ ਖੁਦਾ ਮੈਨੂੰ ਕਦੇ ਮਾਫ ਨਹੀਂ ਕਰੇਗਾ। ਜੇਕਰ ਤੁਸੀਂ ਮੈਨੂੰ ਛੱਡ ਵੀ ਦਵੋ ਤਾਂ ਮੈਨੂੰ ਉਹ ਕਿਤੇ ਹੋਰ ਫਸਾ ਦੇਵੇਗਾ। ਮਾਲਕ ਦੇ ਹੱਥ ਬਹੁਤ ਲੰਬੇ ਨੇ, ਇਸ ਲਈ ਮੈਂ ਤੁਹਾਡੇ ਤੋਂ ਮਾਫੀ ਚਾਹਾਂਗਾ। ਮੈਂ ਨਹੀਂ ਕਰ ਸਕਦਾ, ਮੈਂ ਜਵਾਬ ਦਿੱਤਾ। ਤੁਸੀਂ ਕਿਸੇ ਹੋਰ ਤੋਂ ਇਹ ਬਿਆਨ ਦਿਲਵਾ ਲਵੋ। ਗੱਲ ਬਿਆਨਾਂ ਦੀ ਨਹੀਂ ਹੈਗੀ, ਤੇਰੇ ਅਲਫਾਜ਼ ਜ਼ਿਆਦਾ ਅਹਿਮੀਅਤ ਰੱਖਦੇ ਨੇ, ਕਿਉਂਕਿ ਹੁਣ ਤੱਕ ਹਿੰਦੁਸਤਾਨ ਦੇ ਫੜੇ ਹੋਏ ਜਸੂਸਾਂ ਵਿੱਚ ਤੂੰ ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਹੈ, ਉਸਨੇ ਫੇਰ ਕਿਹਾ। ਮਾਫ ਕਰਨਾ ਮੇਜਰ, ਇਹ ਨਹੀਂ ਹੋ ਸਕਦਾ, ਮੈਂ ਕਿਹਾ। ਉਸਨੇ ਬੜੇ ਗੁੱਸੇ ਨਾਲ ਘੰਟੀ ਤੇ ਹੱਥ ਮਾਰਿਆ। ਇਸ ਨੂੰ ਇੱਥੋਂ ਲੈ ਜਾਓ, ਉਸੇ ਤਹਿਖਾਨੇ ਵਿੱਚ ਸੁੱਟ ਦਿਓ ਜਿੱਥੋਂ ਲਿਆਏ ਹੋ। ਸ਼ਾਇਦ ਰਿਹਾਈ ਇਸ ਦੇ ਨਸੀਬ ਵਿੱਚ ਹੈ ਨਹੀਂ। ਉਸ ਰਾਤ ਮੈਂ ਬੜੀ ਚੈਨ ਦੀ ਨੀਂਦ ਸੁੱਤਾ। ਨੇਕੀ ਕਰਨ ਦਾ ਆਪਣਾ ਅਸਰ ਹੁੰਦਾ ਹੈ। ਗੁਨਾਹਗਾਰ ਦੀ ਰੂਹ ਨੂੰ ਕਿਸੇ ਵੀ ਤਰ੍ਹਾਂ ਚੈਨ ਨਹੀਂ ਆਉਂਦਾ ਤੇ ਉਹ ਨੀਂਦ ਲੈਣ ਦੇ ਲਈ ਸ਼ਰਾਬ, ਗੋਲੀਆਂ ਵਗੈਰਾ ਇਸਤੇਮਾਲ ਕਰਦਾ ਹੈ। ਉਸ ਦੀ ਰੂਹ ਖੁਦ ਉਸ ਤੇ ਲਾਹਨਤਾਂ ਭੇਜਦੀ ਹੈ, ਜਦਕਿ ਨੇਕੀ ਨਾਲ ਤੁਹਾਡੀ ਰੂਹ ਵਿੱਚੋਂ ਐਸੀ ਖੁਸ਼ਬੂ ਨਿਕਲਦੀ ਹੈ ਜੋ ਇਸ ਵਕਤ ਮੇਰੇ ਹੋਸ਼ੋ ਹਵਾਸ ਤੇ ਛਾਈ ਹੋਈ ਸੀ। ਅਗਲੇ ਦਿਨ ਫੇਰ ਸਵੇਰੇ ਕੋਠੜੀ ਚੋਂ ਬਸ਼ੀਰ ਨੇ ਬਾਹਰ ਕੱਢ ਕੇ ਆਪਣੇ ਪਿੱਛੇ ਆਉਣ ਨੂੰ ਕਿਹਾ ਮੈਨੂੰ। ਮੈਂ ਸਮਝ ਗਿਆ ਕਿ ਮੈਨੂੰ ਫੇਰ ਇੱਕ ਵਾਰ ਯਾਤਨਾ ਕੇਂਦਰ ਦੀ ਤਰਫ ਲੈ ਜਾਇਆ ਜਾ ਰਿਹਾ। ਉਸ ਵਕਤ ਤਾਂ ਮੇਰੀ ਰੂਹ ਫਨਾ ਹੋ ਗਈ ਜਦੋਂ ਮੈਂ ਦੇਖਿਆ ਕਿ ਰਾਜਾ ਗੁਲ ਅਨਾਰ ਖਾਂ, ਜਿਸ ਨੂੰ ਸ਼ਾਹੀ ਕਿਲ੍ਹੇ ਦਾ ਜਲਾਦ ਕਹਿੰਦੇ ਸਨ, ਮੇਰੇ ਸਾਹਮਣੇ ਬੈਠਾ ਸੀ। ਮੈਂ ਜ਼ਮੀਨ ਤੇ ਬੈਠਣ ਹੀ ਜਾ ਰਿਹਾ ਸੀ ਕਿ ਉਸਨੇ ਕੁਰਸੀ ਵੱਲ ਇਸ਼ਾਰਾ ਕੀਤਾ। ਮੁਨਸ਼ੀ ਬਸ਼ੀਰ ਜਾ ਚੁੱਕਿਆ ਸੀ, ਸੰਤਰੀ ਉੱਥੇ ਖੜ੍ਹਾ ਸੀ। ਉਸਨੇ ਉਸ ਨੂੰ ਵੀ ਇਸ਼ਾਰਾ ਕੀਤਾ ਕਿ ਹੱਥਕੜੀ ਉਤਾਰੇ ਤੇ ਚਲਾ ਜਾਵੇ।
ਹੁਣ ਉਹ ਬੋਲਿਆ ਵੀ ਭਾਸਕਰ, ਇੱਕ ਗੱਲ ਦੱਸ, ਭਾਸਕਰ ਦਾ ਮਤਲਬ ਕੀ ਹੈ ਤੇ ਤੇਰੀ ਜਾਤ ਕੀ ਹੈ? ਜਨਾਬ, ਭਾਸਕਰ ਦਾ ਮਤਲਬ ਹੈ ਸੂਰਜ ਤੇ ਮੈਂ ਜਾਤ ਦਾ ਬ੍ਰਾਹਮਣ ਹਾਂ। ਤਾਂ ਤੂੰ ਸੂਰਜਵੰਸ਼ੀ ਬ੍ਰਾਹਮਣ ਹੈ, ਉਹਨੇ ਕਿਹਾ। ਮੈਂ ਹੈਰਾਨ ਰਹਿ ਗਿਆ ਤੇ ਕਿਹਾ ਵੀ ਜਨਾਬ, ਆਪ ਨੂੰ ਕਿਵੇਂ ਪਤਾ ਇਸ ਲਫ਼ਜ਼ ਦਾ? ਇਸ ਵਿੱਚ ਕੋਈ ਹੈਰਾਨੀ ਦੀ ਗੱਲ ਨਹੀਂ, ਮੈਂ ਤਵਾਰੀਖ ਵਿੱਚ ਗ੍ਰੈਜੂਏਟ ਹਾਂ। ਮੈਂ ਖੁਦ ਚੰਦਰਵੰਸ਼ੀ ਰਾਜਪੂਤ ਹਾਂ। ਸਾਡੇ ਪੂਰਵਜ ਰਾਜਸਥਾਨ ਦੇ ਰਾਜਾ ਕਹਿਲਾਉਂਦੇ ਸਨ। ਔਰੰਗਜ਼ੇਬ ਦੇ ਜ਼ਮਾਨੇ ਦੀ ਗੱਲ ਹੈ। ਉਹਨੇ ਹਿੰਦੂਆਂ ਤੇ ਬੇਪਨਾਹ ਜ਼ੁਲਮ ਕੀਤਾ, ਖਾਸ ਤੌਰ ਤੇ ਰਾਜਪੂਤਾਂ ਉੱਤੇ। ਮੇਰੇ ਦਾਦਾ ਤੇ ਪੜਦਾਦਾ, ਜੋ ਉਸ ਵਕਤ ਛੋਟੀ ਜਿਹੀ ਜਗੀਰ ਦੇ ਰਾਜਾ ਸਨ, ਉਸ ਜਗ੍ਹਾ ਨੂੰ ਛੱਡ ਕੇ ਆਪਣੀ ਜਾਨ ਬਚਾ ਕੇ ਭੱਜੇ। ਉਸ ਵਕਤ ਉਹਨਾਂ ਦੀ ਵਹੁਟੀ ਹਾਮਲਾ ਸੀ। ਰਸਤੇ ਵਿੱਚ ਜਦ ਉਹਨਾਂ ਦਾ ਕਾਰਵਾਂ ਰੇਗਿਸਤਾਨ ਵਿੱਚੋਂ ਗੁਜ਼ਰ ਰਿਹਾ ਸੀ ਤਾਂ ਉਹਨਾਂ ਦੇ ਦਰਦ ਸ਼ੁਰੂ ਹੋ ਗਿਆ ਤੇ ਉੱਥੋਂ ਦੀ ਇੱਕ ਹਰੀ ਝਾੜੀ ਦੇ ਪਿੱਛੇ ਉਹਨਾਂ ਨੇ ਮੇਰੇ ਪੜਦਾਦਾ ਨੂੰ ਜਨਮ ਦਿੱਤਾ। ਉਹਨਾਂ ਦਾ ਨਾਮ ਹੀ ਝਾੜੀ ਨੂੰ ਦੇਖਦੇ ਹੋਏ ਰਾਜਾ ਹਰੀਆਂ ਰੱਖਿਆ ਗਿਆ। ਕਾਰਵਾਂ ਦੇ ਲੋਕ ਮੁਸਲਮਾਨਾਂ ਦੇ ਵੇਸ ਵਿੱਚ ਝੰਗਸਰ ਸਰਗੋਧਾ ਪਹੁੰਚੇ ਤੇ ਇੱਥੇ ਵਸ ਗਏ। ਇੱਥੇ ਸਾਡੇ ਉਦੋਂ ਦੇ ਮਹਿਲਨੁਮਾ ਮਕਾਨ ਨੇ। ਇੱਕ ਵਾਰ ਇੰਜ ਹੋਇਆ ਕਿ ਮੇਰੇ ਪੜਦਾਦਾ ਦੇ ਦਾਦਾ ਨੂੰ ਮਜਬੂਰੀ ਦੇ ਤਹਿਤ ਇਸਲਾਮ ਕਬੂਲ ਕਰਨਾ ਪਿਆ ਤਾਂ ਉਹਨਾਂ ਦੇ ਭਰਾਵਾਂ ਨੇ ਉਹਨਾਂ ਦਾ ਹੁੱਕਾ ਪਾਣੀ ਬੰਦ ਕਰ ਦਿੱਤਾ। ਜੇਕਰ ਉਹ ਉਸ ਵਕਤ ਰਾਜਪੂਤਾਨਾ ਵਿੱਚ ਹੁੰਦੇ ਤਾਂ ਸ਼ਾਇਦ ਉਹਨਾਂ ਦੀ ਜਾਇਦਾਦ ਵੀ ਖੋਹ ਲਈ ਜਾਂਦੀ। ਅਜਨਬੀ ਜਗ੍ਹਾ ਹੋਣ ਦੀ ਵਜ੍ਹਾ ਨਾਲ ਉਹਨਾਂ ਦੇ ਭਰਾ ਕੁਝ ਨਾ ਕਰ ਸਕੇ। ਕੀ ਤੈਨੂੰ ਪਤਾ ਹੈ ਕਿ ਭਾਰਤ ਵਿੱਚ ਇਸਲਾਮ ਕਿਉਂ ਇੰਨੀ ਤੇਜ਼ੀ ਨਾਲ ਫੈਲਿਆ ਤੇ ਇਸ ਖਿੱਤੇ ਦੇ ਮੁਸਲਮਾਨ ਹਿੰਦੂਆਂ ਨੂੰ ਕਿਉਂ ਇਸ ਤਰ੍ਹਾਂ ਨਫ਼ਰਤ ਕਰਦੇ ਨੇ? ਭਾਵੇਂ ਇਹ ਸੱਚਾਈ ਹੈ ਕਿ ਉਹਨਾਂ ਦੀਆਂ ਪੁਸ਼ਤਾਂ ਕਦੀ ਹਿੰਦੂ ਹੋਇਆ ਕਰਦੀਆਂ ਸਨ, ਉਸ ਦਾ ਕਾਰਨ ਹਿੰਦੂ ਖੁਦ ਨੇ। ਜਦ ਮੁਸਲਮਾਨਾਂ ਨੇ ਹਿੰਦੁਸਤਾਨੀਆਂ ਤੇ ਹਮਲਾ ਕੀਤਾ ਤਾਂ ਵੱਖ-ਵੱਖ ਰਿਆਸਤਾਂ ਦੇ ਰਾਜਿਆਂ ਨੇ ਇੱਕ ਦੂਜੇ ਤੋਂ ਆਪਣੇ ਵੈਰ ਕੱਢਣ ਲਈ ਗੱਦਾਰੀ ਕੀਤੀ, ਇੱਕ ਦੂਜੇ ਨੂੰ ਨੀਵਾਂ ਵਿਖਾਇਆ ਤੇ ਖੁਦ ਆਪਣੀ ਤਬਾਹੀ ਦੀ ਵਜ੍ਹਾ ਬਣੇ। ਦੂਜੀ ਗੱਲ ਇਹ ਹੈ ਕਿ ਜਿਨ੍ਹਾਂ ਹਿੰਦੂਆਂ ਨੇ ਕਿਸੇ ਮਜਬੂਰੀ ਵਿੱਚ ਜਾਂ ਫਿਰ ਕਿਸੇ ਵਕਤ ਮੌਤ ਨੂੰ ਸਾਹਮਣੇ ਦੇਖ ਕੇ ਦਿਖਾਵੇ ਦੇ ਲਈ ਇਹ ਕਲਮਾ ਸ਼ਰੀਫ ਲਾ ਇਲਾਹਾ ਇੱਲੱਲਾਹ ਮੁਹੰਮਦ ਰਸੂਲੁੱਲਾਹ ਪੜ੍ਹ ਲਿਆ, ਤਾਂ ਫਿਰ ਹਿੰਦੂਆਂ ਨੇ, ਇੱਥੋਂ ਤੱਕ ਕਿ ਉਹਨਾਂ ਦੇ ਆਪਣੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਹਿੰਦੂ ਮੰਨਣ ਤੋਂ ਇਨਕਾਰ ਕਰ ਦਿੱਤਾ। ਇਹੀ ਨਹੀਂ, ਰਿਸ਼ਤੇ ਤੋੜ ਕੇ ਜਾਇਦਾਦਾਂ ਤੋਂ ਬੇਦਖਲ ਕਰ ਦਿੱਤਾ ਗਿਆ ਉਹਨਾਂ ਨੂੰ। ਇੱਥੋਂ ਤੱਕ ਕਿ ਉਹਨਾਂ ਦੇ ਪਿੰਡ ਵਿੱਚ ਉਹਨਾਂ ਨੂੰ ਰੋਟੀ ਪਾਣੀ ਜਾਂ ਪਨਾਹ ਮਿਲਣੀ ਮੁਸ਼ਕਲ ਹੋ ਗਈ। ਲਿਹਾਜ਼ਾ ਉਹ ਮਜਬੂਰਨ ਇਸਲਾਮ ਦੀ ਗੋਦ ਵਿੱਚ ਚਲੇ ਗਏ ਤੇ ਹਿੰਦੂਆਂ ਦੇ ਜਾਨੀ ਦੁਸ਼ਮਣ ਬਣ ਗਏ। ਇਹ ਉਹ ਗਹਿਰੀਆਂ ਜੜ੍ਹਾਂ ਫੜੀ ਹੋਈ ਪੁਰਾਣੀ ਦੁਸ਼ਮਣੀ ਹੈ ਜਿਸ ਦਾ ਅੱਜ ਤੱਕ ਦੋਵੇਂ ਕੌਮਾਂ ਇੱਕ ਦੂਜੇ ਤੋਂ ਬਦਲਾ ਲੈ ਰਹੀਆਂ ਨੇ। ਇੱਕ ਅਰਬ ਮੁਸਲਮਾਨ ਖੁਸ਼ੀ-ਖੁਸ਼ੀ ਕਿਸੇ ਹਿੰਦੁਸਤਾਨੀ ਦੇ ਨਾਲ ਮੇਜ਼ ਤੇ ਬੈਠ ਕੇ ਖਾਣਾ ਖਾ ਲਵੇਗਾ, ਲੇਕਿਨ ਇੱਕ ਪਾਕਿਸਤਾਨੀ ਜਿਸ ਵਿੱਚ ਇਸਲਾਮੀ ਜਨੂੰਨ ਤੇ ਜਜ਼ਬਾ ਹੈ, ਕਿਸੇ ਹਿੰਦੂ ਨੂੰ ਛਾਇਆ ਤੋਂ ਵੀ ਪਰਹੇਜ਼ ਕਰੇਗਾ। ਮੇਰੇ ਦਾਦਾ ਮਰਹੂਮ ਦੱਸਿਆ ਕਰਦੇ ਸਨ ਕਿ ਉਹਨਾਂ ਦੇ ਦਾਦੇ ਦੇ ਦਾਦੇ ਨੇ ਬਹੁਤ ਮਜਬੂਰੀ ਵਿੱਚ ਇਸਲਾਮ ਕਬੂਲ ਕੀਤਾ ਸੀ। ਭਰਾਵਾਂ ਨੇ ਉਹਨਾਂ ਤੋਂ ਅੱਖਾਂ ਫੇਰ ਲਈਆਂ, ਮੰਦਰਾਂ ਦੇ ਦਰਵਾਜ਼ੇ ਉਹਨਾਂ ਤੇ ਉਹਨਾਂ ਦੇ ਬੱਚਿਆਂ ਲਈ ਬੰਦ ਕਰ ਦਿੱਤੇ ਗਏ। ਕਿਸੇ ਤਿਉਹਾਰ ਵਿੱਚ ਜਾਂ ਹੋਲੀ ਦੀਵਾਲੀ ਦੇ ਮੌਕੇ ਵੀ ਉਹਨਾਂ ਨੂੰ ਆਪਣੇ ਵਿੱਚ ਸ਼ਾਮਲ ਨਹੀਂ ਕੀਤਾ ਜਾਂਦਾ ਸੀ। ਇੱਥੋਂ ਤੱਕ ਕਿ ਉਹਨਾਂ ਨੇ ਆਪਣੇ ਬੱਚਿਆਂ ਨੂੰ ਵੀ ਮਨ੍ਹਾ ਕਰ ਦਿੱਤਾ ਸੀ ਕਿ ਉਹ ਸਾਡੇ ਬੱਚਿਆਂ ਨਾਲ ਕੋਈ ਚੀਜ਼ ਨਾ ਖਾਣ। ਉਹਨਾਂ ਨੇ ਉਸ ਦੇ ਲਈ ਇਲਤਜਾ ਕੀਤੀ, ਗਿੜਗੜਾਏ, ਲੇਕਿਨ ਹਿੰਦੂ ਸਮਾਜ ਦੇ ਅਲੰਬਰਦਾਰਾਂ ਨੇ ਉਹਨਾਂ ਦੀ ਇੱਕ ਨਾ ਸੁਣੀ। ਹਿੰਦੂ ਬਾਣੀਏ ਮੰਦਰ ਬਣਾਉਂਦੇ ਰਹੇ, ਉਹਨਾਂ ਨੂੰ ਸਜਾਉਂਦੇ ਰਹੇ, ਇਸ ਗੱਲ ਦੀ ਪਰਵਾਹ ਕੀਤੇ ਬਿਨਾਂ ਕਿ ਲੱਖਾਂ ਹਿੰਦੂ ਮਰ ਰਹੇ ਨੇ।
ਇਸ ਤਰ੍ਹਾਂ ਹਿੰਦੁਸਤਾਨ ਵਿੱਚ ਇਸਲਾਮ ਦੀਆਂ ਜੜ੍ਹਾਂ ਮਜ਼ਬੂਤ ਹੁੰਦੀਆਂ ਚਲੀਆਂ ਗਈਆਂ। ਇਹਨਾਂ ਕਿਸਮਤ ਦੇ ਮਾਰਿਆਂ ਨੂੰ ਇਸਲਾਮ ਦੇ ਗਲੇ ਲਗਾਇਆ, ਰੋਜ਼ੀ ਰੋਟੀ ਤੇ ਪਨਾਹ ਦਿੱਤੀ ਤਾਂ ਉਹਨਾਂ ਨੇ ਬੀਤੇ ਹੋਏ ਜ਼ਮਾਨੇ ਵੱਲ ਝਾਕਿਆ ਤੇ ਪੱਕਾ ਇਰਾਦਾ ਕੀਤਾ ਕਿ ਉਹ ਤੰਗ ਦਿਲ ਤੇ ਸੰਗ ਦਿਲ ਹਿੰਦੂਆਂ ਤੋਂ ਜੀ ਭਰ ਕੇ ਬਦਲਾ ਲੈਣਗੇ। ਜੋ ਮਾਸ ਨਹੀਂ ਖਾਂਦੇ ਸਨ, ਗਊ ਦਾ ਮਾਸ ਖਾਣ ਲੱਗ ਪਏ ਤੇ ਹਰ ਉਹ ਕੰਮ ਕਰਨ ਲੱਗੇ ਜਿਸ ਤੋਂ ਹਿੰਦੂਆਂ ਦੇ ਜਜ਼ਬਾਤਾਂ ਨੂੰ ਠੇਸ ਲੱਗੇ। ਕਦੇ ਹਿੰਦੂਆਂ ਨੇ ਵੀ ਉਹਨਾਂ ਦੇ ਜਜ਼ਬਾਤ ਕੁਚਲੇ ਸਨ, ਉਹਨਾਂ ਤੇ ਰਹਿਮ ਨਹੀਂ ਸੀ ਖਾਧਾ। ਤੂੰ ਦੱਸ ਕਿਸ ਦਾ ਕਸੂਰ ਸੀ? ਉਹਨੇ ਪੁੱਛਿਆ। ਬੇਸ਼ੱਕ ਸਾਡੇ ਵੱਡਿਆਂ ਦਾ ਤੇ ਇਹਨਾਂ ਤੋਂ ਵੀ ਜ਼ਿਆਦਾ ਕਸੂਰਵਾਰ ਬ੍ਰਾਹਮਣ ਸਨ, ਜੋ ਹਾਲਾਤਾਂ ਨੂੰ ਨਹੀਂ ਸੰਭਾਲ ਸਕੇ ਤੇ ਆਪਣੇ ਧਰਮ ਨੂੰ ਸਹੀ ਰਸਤਾ ਨਹੀਂ ਵਿਖਾ ਸਕੇ। ਅੱਜ ਉਹਨਾਂ ਦੀਆਂ ਪੀੜ੍ਹੀਆਂ ਉਹਨਾਂ ਦਾ ਬੀਜਿਆ ਹੀ ਕੱਟ ਰਹੀਆਂ ਨੇ, ਮੈਂ ਜਵਾਬ ਦਿੱਤਾ। ਤੇ ਫਿਰ ਤੂੰ ਵੀ ਤਾਂ ਬ੍ਰਾਹਮਣ ਹੈ। ਲੇਕਿਨ ਮੈਂ ਇਹੋ ਜਿਹਾ ਦਕਿਆਨੂਸੀ ਬ੍ਰਾਹਮਣ ਨਹੀਂ ਹੈਗਾ। ਅਬੋਹਰ ਦੀ ਜਿਸ ਗਲੀ ਵਿੱਚ ਮੇਰਾ ਜਨਮ ਹੋਇਆ, ਉੱਥੇ ਸਿਰਫ ਸਾਡਾ ਹੀ ਘਰ ਹਿੰਦੂਆਂ ਦਾ ਸੀ, ਬਾਕੀ ਸਭ ਮੁਸਲਮਾਨ ਸਨ। ਮੇਰੀ ਦਾਈ, ਜਿਸ ਨੇ ਮੈਨੂੰ ਇਹ ਦੁਨੀਆ ਦਿਖਾਉਣ ਵਿੱਚ ਮੇਰੀ ਮਾਂ ਦਾ ਹੱਥ ਵਟਾਇਆ, ਇੱਕ ਮੁਸਲਮਾਨ ਔਰਤ ਗਾਇਬਾ ਸੀ। ਮੀਆਂ ਇਰਫਾਨ ਮੇਰਾ ਬਚਪਨ ਦਾ ਦੋਸਤ ਸੀ। ਮੁਲਕ ਦੀ ਵੰਡ ਹੋਣ ਤੇ ਜਦੋਂ ਮੇਰੇ ਨਾਲੋਂ ਵਿਛੜਨ ਲੱਗਾ ਤਾਂ ਮੈਂ ਉਸ ਨਾਲ ਚਿੰਬੜ ਗਿਆ ਤੇ ਫੁੱਟ-ਫੁੱਟ ਕੇ ਰੋਂਦਾ ਹੋਇਆ ਚੀਖਿਆ ਵੀ ਮੈਂ ਤੈਨੂੰ ਨਹੀਂ ਜਾਣ ਦਿਆਂਗਾ। ਮੇਰੇ ਵਾਲਿਦ ਉਸ ਵਕਤ ਅਬੋਹਰ ਕੋਤਵਾਲੀ ਵਿੱਚ ਸਰਵਿਸ ਦੇ ਲਿਹਾਜ਼ ਨਾਲ ਸਭ ਤੋਂ ਸੀਨੀਅਰ ਹਿੰਦੂ ਸਿਪਾਹੀ ਸਨ। ਉਸ ਵਕਤ ਮੁਸਲਮਾਨ ਅਫਸਰਾਂ ਦੇ ਚਲੇ ਜਾਣ ਦੀ ਵਜ੍ਹਾ ਨਾਲ ਉੱਥੋਂ ਦੇ ਕਰਤਾ ਧਰਤਾ ਬਣ ਗਏ ਸਨ। ਉਹ ਇੱਕ ਬੱਸ ਲਿਆਏ ਤੇ ਪੂਰੀ ਹਿਫਾਜ਼ਤ ਨਾਲ ਗਲੀ ਵਿੱਚ ਵਸਣ ਵਾਲੇ ਮੁਸਲਮਾਨ ਪੜੋਸੀਆਂ ਨੂੰ ਸਰਹੱਦ ਪਾਰ ਕਰਾਉਣ ਗਏ ਉਹ। ਅੱਜ ਵੀ ਤੁਹਾਡੇ ਥਾਣਾ 9 ਲੱਖਾ ਵਿੱਚ ਚੌਧਰੀ ਨਿਸਾਰ ਅਹਿਮਦ ਸਬ ਇੰਸਪੈਕਟਰ ਇਸ ਗੱਲ ਦੇ ਗਵਾਹ ਨੇ ਕਿ ਮੇਰੇ ਵਾਲਿਦ ਦਾ ਮੁਸਲਮਾਨਾਂ ਨਾਲ ਕਿੰਨਾ ਰਸੂਖ ਤੇ ਸਲੂਕ ਸੀ। ਨਿਸਾਰ ਸਾਹਿਬ ਉਹਨਾਂ ਦੇ ਦੋਸਤ ਹੋਇਆ ਕਰਦੇ ਸਨ। ਥਾਣਾ 9 ਲੱਖਾ ਵਿੱਚ ਮੇਰੀ ਤਫਤੀਸ਼ ਉਹਨਾਂ ਦੇ ਕੋਲ ਸੀ। ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਮੈਂ ਅਮੀ ਚੰਦ ਦਾ ਲੜਕਾ, ਜੋ ਪਹਿਲੇ ਟ੍ਰੈਫਿਕ ਪੁਲਿਸ ਵਿੱਚ ਤੇ ਫਿਰ ਅਬੋਹਰ ਵਿੱਚ ਸਨ, ਤੇ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਜਿਸਮਾਨੀ ਰਿਮਾਂਡ ਦੇ ਬਾਵਜੂਦ ਉਹਨਾਂ ਨੇ ਮੈਨੂੰ ਉਂਗਲ ਤੱਕ ਨਹੀਂ ਲਾਈ ਤੇ ਨਾ ਹੀ ਕਿਸੇ ਦੂਸਰੇ ਨੂੰ ਮੇਰੇ ਨਜ਼ਦੀਕ ਆਉਣ ਦਿੱਤਾ। ਮੈਨੂੰ ਬੜੇ ਪਿਆਰ ਤੇ ਮੁਹੱਬਤ ਨਾਲ ਰੱਖਿਆ। ਮੈਂ ਦੱਸਿਆ ਉਹਨੂੰ, ਇਸ ਗੱਲ ਦਾ ਜ਼ਿਕਰ ਕਿਸੇ ਹੋਰ ਦੇ ਸਾਹਮਣੇ ਨਾ ਕਰਨਾ, ਸਾਡੇ ਲੋਕ ਬੜੇ ਸ਼ੱਕੀ ਨੇ। ਵਿਚਾਰਾ ਬੁੱਢਾ ਆਪਣੀ ਭਲੇ ਮਾਨਸੀ ਕਾਰਨ ਮੁਸੀਬਤ ਵਿੱਚ ਫਸ ਜਾਏਗਾ। ਮੇਰੀ ਗੱਲ ਹੋਰ ਹੈ। ਹਾਂ ਤਾਂ ਵੇਖ ਭਾਸਕਰ, ਜਿਵੇਂ ਤੂੰ ਦੱਸ ਰਿਹਾ ਹੈ ਕਿ ਇਹ ਸ਼ਖਸ ਤੇਰੇ ਲਈ ਰੋ ਪਿਆ, ਤੇਰੇ ਤੇ ਬਹੁਤ ਰਹਿਮ ਖਾਧਾ, ਇਸ ਦੀ ਕੀ ਵਜ੍ਹਾ ਹੈ? ਇਹ ਪਿਆਰ ਤੇ ਖਲੂਸ ਤੇਰੇ ਲਈ ਕਿਉਂ, ਹਾਲਾਂਕਿ ਤੂੰ ਸਾਡੀ ਕੌਮ ਦਾ ਬਦਤਰੀਨ ਦੁਸ਼ਮਣ ਹੈ? ਸ਼ਾਇਦ ਤੂੰ ਨਹੀਂ ਸਮਝਦਾ, ਮੈਂ ਦੱਸਦਾ ਤੈਨੂੰ। ਜੇਕਰ ਤੈਨੂੰ ਸਾਈਕੋਲੋਜੀ ਦਾ ਥੋੜ੍ਹਾ ਜਿਹਾ ਵੀ ਇਲਮ ਹੈਗਾ ਤਾਂ ਤੂੰ ਸਮਝ ਜਾਵੇਂਗਾ ਕਿ ਚੌਧਰੀ ਨਿਸਾਰ ਅਹਿਮਦ ਦਾ ਇਹ ਪਿਆਰ ਤੇ ਖਲੂਸ ਸਦੀਆਂ ਤੋਂ ਦੱਬੀ ਹੋਈ ਮੁਹੱਬਤ ਤੇ ਤੜਪ ਹੈ ਉਸ ਹਿੰਦੂ ਧਰਮ ਬਾਰੇ, ਜੋ ਪੁਸ਼ਤ ਦਰ ਪੁਸ਼ਤ ਉਸ ਦੇ ਖੂਨ ਦੇ ਨਾਲ ਉਸ ਦੇ ਲਹੂਸ਼ਰ ਅਚੇਤ ਮਨ ਵਿੱਚ ਚਲੀ ਆਈ ਹੈ ਤੇ ਇਸ ਨੂੰ ਇਸ ਦੇ ਬਾਪ ਦਾਦਾ ਇੱਕ ਪ੍ਰਤੀਕਿਰਿਆ ਦੇ ਮਜਬੂਰੀ ਵਿੱਚ ਪੈ ਕੇ ਦਬਾਉਂਦੇ ਰਹੇ। ਪਰ ਤੇਰੇ ਬਹਾਨੇ ਉਸ ਨੂੰ ਇੱਕ ਚੈਨਲ, ਇੱਕ ਰਸਤਾ ਮਿਲ ਗਿਆ ਤਾਂ ਸਾਰੇ ਬੰਨ ਤੋੜ ਕੇ ਉਹ ਸਭ ਵਹਿ ਨਿਕਲਿਆ। ਅੱਛਾ ਭਾਸਕਰ, ਤੂੰ ਖਾਣਾ ਖਾ, ਅਸੀਂ ਗੱਲਾਂ ਜਾਰੀ ਰੱਖਾਂਗੇ। ਇਹ ਕਹਿ ਕੇ ਉਹ ਬਾਹਰ ਨਿਕਲ ਗਿਆ ਤੇ ਦਰਵਾਜ਼ੇ ਨੂੰ ਬਾਹਰ ਤੋਂ ਕੁੰਡੀ ਲਗਾ ਦਿੱਤੀ। ਕੁਝ ਮਿੰਟਾਂ ਬਾਅਦ ਰਸੋਈਆ ਖਾਣਾ ਦੇਣ ਆ ਗਿਆ। ਖਾਣਾ ਖਾਂਦੇ ਹੋਏ ਮੈਂ ਸੋਚ ਰਿਹਾ ਸੀ ਕਿ ਇਸ ਕਦਰ ਕਮੀਨੇਪਨ ਦਾ ਇਜ਼ਹਾਰ ਕੀਤਾ ਸੀ ਸਾਡੇ ਵੱਡਿਆਂ ਨੇ। ਕਬੀਰ ਤੇ ਗੁਰੂ ਨਾਨਕ ਦੀ ਕੋਸ਼ਿਸ਼ ਬੇਕਾਰ ਗਈ, ਗਾਂਧੀ ਨੇ ਆਪਣੀ ਜਾਨ ਦੇ ਦਿੱਤੀ, ਲੇਕਿਨ ਅਸੀਂ ਅਜੇ ਵੀ ਬੜੀ ਬੇਗੈਰਤੀ ਤੇ ਬੇਵਕੂਫੀ ਨਾਲ ਉਹਨਾਂ ਰਸਤਿਆਂ ਤੇ ਵਧ ਰਹੇ ਹਾਂ ਜੋ ਦੁਸ਼ਮਣੀ ਪੈਦਾ ਕਰਦੇ ਨੇ, ਨਫ਼ਰਤ ਨੂੰ ਜਨਮ ਦਿੰਦੇ ਨੇ। ਰਾਜਾ ਗੁਲ ਅਨਾਰ ਖਾਂ ਦੇ ਆਉਣ ਨਾਲ ਮੇਰੀ ਵਿਚਾਰਧਾਰਾ ਟੁੱਟੀ, ਗੱਲਬਾਤ ਦੁਬਾਰਾ ਸ਼ੁਰੂ ਹੋ ਗਈ।
ਉਹ ਬੋਲਿਆ ਵੀ ਹਾਂ ਵੀ ਭਾਸਕਰ, ਐਟੋਮਿਕ ਐਨਰਜੀ ਕਮਿਸ਼ਨ ਦੀ ਕੀ ਦਾਸਤਾਨ ਹੈ ਜਿਸ ਤੇ ਸਾਡੇ ਉੱਪਰ ਵਾਲੇ ਵੀ ਬੜੇ ਜ਼ੋਰ ਦੇ ਰਹੇ ਨੇ। ਮੈਂ ਗੁੱਸੇ ਵਿੱਚ ਇੱਕ ਤਰਫ ਹੱਥ ਉਠਾਉਂਦੇ ਹੋਏ ਕਿਹਾ ਵੀ ਇਹ ਸਭ ਇਸ ਭੈਣ ਦੇ ਖਸਮ ਦੀ ਕਰਤੂਤ ਹੈ। ਕੌਣ ਭੈਣ ਦਾ ਖਸਮ, ਕੌਣ ਹੈ ਉਹ, ਕਿੱਥੇ ਹੈ ਉਹ? ਉਹ ਬੋਲਿਆ। ਹੁਣ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਮੈਨੂੰ ਉਸ ਤਰਫ ਇਸ਼ਾਰਾ ਨਹੀਂ ਕਰਨਾ ਚਾਹੀਦਾ ਸੀ ਜਿੱਥੇ ਅਮਰੀਕ ਸਿੰਘ ਸੀਗਾ। ਮੈਂ ਜਵਾਬ ਦਿੱਤਾ ਵੀ ਉਹੀ ਅਮਰੀਕ ਸਿੰਘ ਜਨਾਬ, ਖੁਦਾ ਜਾਣਦਾ ਹੈ ਕਿ ਉਹ ਕਿੱਥੇ ਹੈ। ਬੇਵਕੂਫ ਨਾ ਬਣਾ ਭਾਸਕਰ, ਤੈਨੂੰ ਪਤਾ ਹੀ ਹੈ ਕਿ ਉਹ ਕਿੱਥੇ ਹੈ। ਉਹ ਜ਼ੋਰ ਨਾਲ ਚਿੱਲਾਇਆ। ਹੁਣ ਲੁਕਾਉਣਾ ਫਜ਼ੂਲ ਸੀ, ਮੈਂ ਜਾਣਦਾ ਰਾਜਾ ਸਾਹਿਬ, ਉਹ ਇੱਥੇ ਹੀ ਹੈ, ਇਸੇ ਕਿਲੇ ਵਿੱਚ ਹੀ ਹੈ। ਗੁੱਸੇ ਨਾਲ ਉਹਦਾ ਚਿਹਰਾ ਲਾਲ ਹੋ ਗਿਆ। ਮੇਰਾ ਦਿਲ ਬੜੀ ਜ਼ੋਰ ਨਾਲ ਧੜਕਣ ਲੱਗ ਪਿਆ। ਤਾਂ ਤੂੰ ਸਾਡੇ ਸਿਪਾਹੀਆਂ ਨੂੰ ਰਸਾਉਣਾ ਸ਼ੁਰੂ ਕਰ ਦਿੱਤਾ ਹੈ। ਮੈਂ ਕਹਿਣਾ ਵੀ ਨਾਂ ਲੈ ਉਸ ਦੱਲੇ ਦੇ ਬੱਚੇ ਦਾ ਜਿਸ ਨੇ ਤੇਰੇ ਨਾਲ ਉਸ ਬਾਰੇ ਗੱਲ ਕੀਤੀ ਹੈ। ਉਹ ਫੇਰ ਚੀਕਿਆ। ਰਾਜਾ ਸਾਹਿਬ, ਉਹ ਨਾ ਤਾਂ ਕੋਈ ਸੰਤਰੀ ਹੈ ਤੇ ਨਾ ਹੀ ਸ਼ਾਹੀ ਕਿਲੇ ਦਾ ਆਦਮੀ। ਉਹ 596 FIU Lahore ਦਾ ਮੇਜਰ ਮਕਸੂਦ ਹੈ, ਜੋ ਕੁਝ ਦਿਨ ਪਹਿਲਾਂ ਮੈਨੂੰ ਮਿਲਿਆ ਸੀ ਤੇ ਦੱਸਿਆ ਸੀ ਕਿ ਅਮਰੀਕ ਸਿੰਘ ਇੱਥੇ ਹੈ। ਉਸ ਨੇ ਵੀ ਉਧਰ ਹੀ ਇਸ਼ਾਰਾ ਕੀਤਾ ਸੀ ਜਿੱਧਰ ਮੇਰੇ ਤੋਂ ਹੋਇਆ ਹੈ ਅਤੇ ਹੋਰ ਕਿਸੇ ਸ਼ਖਸ ਨੇ ਮੇਰੇ ਨਾਲ ਇਸ ਦੇ ਬਾਰੇ ਕੋਈ ਗੱਲ ਨਹੀਂ ਕੀਤੀ, ਤੁਸੀਂ ਯਕੀਨ ਮੰਨੋ। ਉਹ ਮੇਰੀ ਜੁਰਅਤ ਤੇ ਹੈਰਾਨ ਰਹਿ ਗਿਆ। ਉਹਨੇ ਉਸੇ ਵਕਤ 596 FIU Lahore ਦਾ ਨੰਬਰ ਘੁਮਾਇਆ ਤੇ ਮੇਜਰ ਮਕਸੂਦ ਤੋਂ ਪੁੱਛਿਆ। ਆਪਣੀ ਤਸੱਲੀ ਕਰਨ ਤੋਂ ਬਾਅਦ ਬੜੇ ਗੁੱਸੇ ਨਾਲ ਰਿਸੀਵਰ ਪਟਕਿਆ ਅਤੇ ਮੈਨੂੰ ਮੁਖਾਤਿਬ ਹੋਇਆ, ਤੂੰ ਬਚ ਗਿਆ ਭਾਸਕਰ, ਵਰਨਾ ਅੱਜ ਦੀ ਰਾਤ ਕਹਿਰ ਟੁੱਟ ਪੈਣਾ ਸੀ। ਜੇਕਰ ਸਾਡੇ ਕਿਸੇ ਸੰਤਰੀ ਨੇ ਤੈਨੂੰ ਗੱਲ ਦੱਸੀ ਹੁੰਦੀ ਤਾਂ ਮੈਂ ਉਸ ਸਾਲੇ ਦੀ ਪੇਟੀ ਉਤਰਵਾ ਕੇ ਤੁਹਾਨੂੰ ਦੋਹਾਂ ਨੂੰ ਉਲਟਾ ਲਟਕਾ ਦੇਣਾ ਸੀ। ਤੇ ਹੋਰ ਕੀ ਕਹਿੰਦਾ ਸੀ ਉਹ ਹਰਾਮਜ਼ਾਦਾ? ਉਹਨੇ ਪੁੱਛਿਆ। ਮੈਂ ਜਵਾਬ ਦਿੱਤਾ ਵੀ ਕੁਝ ਖਾਸ ਨਹੀਂ ਜੀ। ਮੈਂ ਉਸ ਨੂੰ ਉਸ ਦੀ ਖੁਆਇਸ਼ ਦੱਸਣਾ ਚਾਹੁੰਦਾ ਸੀ ਲੇਕਿਨ ਝਿਜਕ ਰਿਹਾ ਸੀ। ਉਹ ਇਸ ਗੱਲ ਨੂੰ ਤਾੜ ਗਿਆ ਤੇ ਬੋਲਿਆ ਵੀ ਦੇਖੋ, ਲੁਕੋ ਨਾ, ਤੂੰ ਉਸ ਦੇ ਨਾਲ 1 ਘੰਟਾ ਰਿਹਾ, ਮੈਂ ਉਸ ਨੂੰ ਸਭ ਦੱਸ ਦਿੱਤਾ। ਇੱਕ ਵਾਰ ਫੇਰ ਉਸ ਦੇ ਚਿਹਰੇ ਦਾ ਰੰਗ ਬਦਲਣ ਲੱਗਾ ਤੇ ਮੇਜਰ ਦੇ ਲਈ ਉਸ ਦੇ ਮੂੰਹ ਤੋਂ ਗੰਦੀਆਂ ਗਾਲਾਂ ਦੀ ਬੁਛਾਰ ਫੁੱਟ ਪਈ। ਹੁਣ ਮੈਂ ਦੇਖਾਂਗਾ ਕਿ ਉਹ ਹਰਾਮਜ਼ਾਦਾ ਕਿਸ ਕਿਲੇ ਵਿੱਚ ਕਿਵੇਂ ਵੜਦਾ ਹੈ ਅਤੇ 596 FIU ਵਿੱਚ ਕਿਵੇਂ ਰਹਿੰਦਾ ਉਹ। ਇਹੋ ਜਿਹੀ ਜਲੀਲ ਸਾਜ਼ਿਸ਼! ਅੱਜ ਹਰ ਜਗ੍ਹਾ ਇਹੋ ਜਿਹੇ ਲੋਕ ਸ਼ੇਰ ਨੇ ਜੋ ਮਿਹਨਤ ਨਾਲ ਤਾਂ ਉੱਠ ਨਹੀਂ ਸਕਦੇ, ਲੇਕਿਨ ਕਮੀਨ ਰਸਤਾ ਅਖਤਿਆਰ ਕਰਕੇ ਤਰੱਕੀ ਚਾਹੁੰਦੇ ਨੇ। ਖੈਰ, ਮੈਂ ਆਰਮੀ ਹੈੱਡਕੁਆਟਰ ਨੂੰ ਲਿਖਾਂਗਾ ਤਾਂ ਕਿ ਉਹ ਬੇਗੁਨਾਹ ਅਫਸਰ ਇਸ ਦੀਆਂ ਘਿਨਾਉਣੀਆਂ ਚਾਲਾਂ ਦਾ ਸ਼ਿਕਾਰ ਨਾ ਹੋ ਜਾਏ। ਸੋ ਦੋਸਤੋ, ਇਹ ਸੀ ਭਾਰਤੀ ਜਸੂਸ ਮੋਹਨਲਾਲ ਭਾਸਕਰ ਦੀ ਜ਼ਿੰਦਗੀ ਦਾ ਭਾਗ 6ਵਾਂ ਤੇ ਭਾਗ 7ਵਾਂ ਲੈ ਕੇ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।